ਮੰਡੀ ਦੀ ਮਾੜੀ ਹਾਲਤ ਵੇਖ ਕੇ ਮੰਤਰੀ ਨੂੰ ਗੁੱਸਾ ਆ ਗਿਆ ਅਸ਼ਾਲਾ ਮੰਡੀ ਦਾ ਦੌਰਾ ਕਰਨ ਦੇ ਲਈ ਕੁਲਦੀਪ ਟਾਲੀਵਾਲ ਪਹੁੰਚੇ ਸੀ ਤੇ ਮੰਡੀ ਬੋਰਡ ਦੇ ਅਧਿਕਾਰੀਆਂ ਦੀ ਮੰਤਰੀ ਦੇ ਨਾਲ ਕਲਾਸ ਜੜੀ ਇਹ ਲੱਗ ਗਈ ਕਿਉਂਕਿ ਉਹਨਾਂ ਕਿਹਾ ਕਿ ਕਰੋੜਾਂ ਰੁਪਏ ਲਾਏ ਨੇ ਫਿਰ ਮੰਡੀ ਸਾਫ਼ ਕਿਉਂ ਨਹੀਂ ਹੋਈ 30 ਅਗਸਤ ਤੱਕ ਦੀ ਡੈਡਲਾਈਨ ਦਿੱਤੀ ਗਈ ਹੈ ਜੇਕਰ ਕੰਮ ਮੁਕੰਮਲ ਨਹੀਂ ਹੋਇਆ ਤਾਂ ਫਿਰ ਅbsਰਾ ਤੇ ਕਾਰਵਾਈ ਹੋਵੇਗੀ ਮੰਤਰੀ ਟਾਲੀਵਾਲ ਨੇ ਕਿਹਾ ਹੈ ਬਲੇ ਜਿੱਥੇ ਆਪਾਂ ਖੜੇ ਆ ਬੜੇ ਪੈਸੇ ਲਾਏ ਤੇ 10 ਕਰੋੜ ਰੁਪਏ ਲਾ ਕੇ ਅਜ ਨਾਲੇ ਦੀ ਮੰਡੀ ਦਾਣਾ ਮੰਡੀ ਸਾਡੀ ਇਹ ਸਬਜ਼ੀ ਮੰਡੀ ਆ ਇਹ ਐਕਚੁਅਲੀ 20 ਮਹੀਆਲੇ ਦਿਨ ਮੈਨੂੰ ਵੀਡੀਓ ਕੁਛ ਆਰਤੀਆਂ ਨੇ ਭੇਜੀ ਸੀਗੀ ਤੇ ਮੈਂ ਜਦੋਂ ਇੰਦਰ ਲਕਸ਼ਰ ਸੀਗਾ ਮੈਂ ਕਿਹਾ ਕੋਈ ਨਹੀਂ ਮੈਂ ਜਦੋਂ ਆਇਆ ਮੈਂ ਇੱਥੇ ਆਉਂਗਾ ਤੇ ਵੇਖਣ ਆਇਆ ਸੀਗਾ ਕਿ ਇਹਦੀ ਪ੍ਰੋਬਲਮ ਕੀ ਆ ਪਾਣੀ ਕਿਉਂ ਖਲੋ ਗਿਆ ਆਪਾਂ ਇੰਨਾ ਮਤਲਬ ਜਿਆਦਾ ਪੈਸਾ ਲਾਇਆ ਇਹਨੂੰ ਉਹਨੂੰ ਮਤਲਬ ਜਿਆਦਾ ਠੀਕ ਕਰਦੇ ਆਂ ਆਫਸਰ ਨੂੰ ਕਿਹਾ ਕਿ 30 ਅਗਸਤ ਤੱਕ ਇਹਦਾ ਸਾਰਾ ਮੰਡੀ ਦਾ ਕੰਮ ਜਿਹੜਾ ਉਹ ਕੰਪਲੀਟ ਹੋਣਾ ਚਾਹੀਦਾ ਇਹ ਵਨ ਮੰਡੀ ਜਿਹੜੀ ਹੋਊਗੀ ਹੈ ਵਧੀਆ ਸਾਫ਼ ਸੁਥਰੀ ਸੁੰਦਰ ਕਿ ਸਾਡੀਆਂ ਸਬਜ਼ੀਆਂ ਜਾਂਦੀਆਂ ਘਰਾਂ ਨੂੰ ਸਭ ਕੋ ਜਾਣਦਾ ਗੰਦਗੀ ਜਿਹੜੀ ਆ ਉਹ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਊਗੀ ਸੀਬੜੇ ਜਿਹੜਾ ਮੰਡੀ ਦਾ ਉਹ ਇਹ ਵੰਨ ਪਾਇਆ ਆਪਾਂ 9 ਕਰੋੜ ਤੋਂ ਉੱਪਰ ਪੈਸੇ ਲੱਗੇ ਤੇ ਜੇ ਅੱਜ ਵੀ ਇਹ ਪ੍ਰੋਬਲਮ ਹੋਵੇ ਤਾਂ ਫਿਰ ਤਾਂ ਬੜੀ ਵੱਡੀ ਗੱਲ ਸੋ ਮੈਂ ਦੇਖਣ ਆਇਆ ਸੀ ਕਿਉਂਕਿ ਮੈਨੂੰ ਜਦੋਂ ਕੋ ਬੰਦਾ ਸੋਸ਼ਲ ਮੀਡੀਆ ਤੇ ਸ਼ਿਕਾਇਤ ਕਰਦਾ ਮੈਂ ਦੇ ਮਹਿਕਮੇ ਦੀ ਕੋਈ ਵੀ ਮੈਂ ਉਸੇ ਦੇ ਆਪ ਜਾਨਾ ਮੌਕੇ ਦੇ ਵੇਖ ਕੇ ਵੀ ਕਿਹੋ ਪ੍ਰੋਬਲਮ ਹੈ ਤਾਂ ਇਹ ਮੈਨੂੰ ਸੋਸ਼ਲ ਮੀਡੀਆ ਤੇ ਆਇਆ ਇਸ ਤਰ੍ਹਾਂ ਮੈਂ ਛੋਟੇ ਛੋਟੇ ਮੀਟ ਕੇ ਤੇ ਜਿਹੜੀ ਕੰਪਲੇਟ ਹੁੰਦੀ ਉਹਨੂੰ ਮੈਂ ਉਸੇ ਲਈ ਦੇਖਦਾ ਵੀ ਇੱਕੀ ਗੱਲ ਹੋਇਆ ਸੋ ਪਹਿਲੇ ਦਿਨ ਹੀ ਮੀ ਪਿਆ ਸੀਗਾ ਤੇ ਅੱਜ ਮੈਂ ਉਹ ਦੇਖ ਰਿਹਾ ਸੀ ਘਾਰੀਆਂ ਨੂੰ ਤਾੜਨਾ ਵੀ ਦਿੱਤੀ ਗਈ ਹੈ ਨਹੀਂ ਜੀ ਅਧਿਕਾਰੀ ਨੂੰ ਕਾਪੀ ਉਹ ਠੀਕ ਕਰਕੇ ਤੁਸੀਂ ਸਾਡੀ ਡਿਊਟੀ ਹੈ ਸਰ ਅਸੀਂ ਸਭ ਲੋਕ ਸਰਦਾਰ ਭਗਵੰਤ ਸਿੰਘ ਮਾਨ ਦੀ ਟੀਮ ਦੇ ਮੈਂਬਰ ਆ ਅਧਿਕਾਰੀ ਵੀ ਸਾਡੇ ਮਾਨਯੋਗ ਅਧਿਕਾਰੀ ਐਕਸਨ ਸਾਹਿਬ ਸਕਤੀ ਸਾਹਿਬ ਐਸ ਡੀਓ ਸਾਹਿਬ ਸਾਡੇ ਸਾਡੇ ਅਸੀਂ ਸਾਰੇ ਲੋਕ ਸਰਦਾਰ ਭਗਵੰਤ ਸਿੰਘ ਮਾਨ ਦੀ ਟੀਮ ਦੇ ਮੈਂਬਰ ਸਾਡੀ ਡਿਊਟੀ ਬਣਦੀ ਆ ਕਿ ਪੰਜਾਬ ਦੇ ਲੋਕਾਂ ਨੂੰ ਸਹੀ ਪ੍ਰਸ਼ਾਸਨ ਦਿੱਤਾ ਜਾਵੇ ਉਹਨਾਂ ਦੀਆਂ ਸਮੱਸਿਆਵਾਂ ਜਿਹੜੀਆਂ ਦੂਰ ਕੀਤੀਆਂ ਜਾਵੇ ਫਰਨਾਂਦੋ ਕਹਾਂਗਾ 3 ਗਸ ਤੱਕ ਮੰਡੀ ਨੂੰ ਇਹ ਬੰਦ ਕਰਕੇ ਦੋ ਭਾਵੇਂ ਦੋ ਬੱਦੀ ਕਿਉਂਕਿ ਪੈਸੇ ਆਏ ਹਾਦਸੀ ਹੋਈ ਐ ਟੈਂਡਰ ਹੋਇਆ ਠੀਕ ਹੈ ਬਸਾ ਦਾ ਮੌਸਮ ਐ ਥੋੜਾ ਕਿ ਲਾਸਟ ਹਫਤੇ ਜਿੱਤੇ ਪਾਵਾਂਗੇ ਲੋਕ ਪਾਵਾਂਗੇ ਅਪਾ ਪਰ ਇਹ ਆ ਕਿ ਪਹਿਲਾ ਹੋਣਾ ਚਾਹੀਦਾ ਥੋੜਾ ਲੇਟ ਹੋ ਗਿਆ ਕਿਉਂਕਿ ਸੀਵਦੀ ਦਾ ਕੰਮ ਚੱਲਦਾ ਉਹਦੇ ਕਰਕੇ ਲੇਟ ਹੋਇਆ ਸੌਧ ਕਾਰੀਏ ਨੂੰ ਕਿਹਾ ਮੈਂ ਤਾਂ ਆਇਆ ਕਿ ਭਈ ਇਹਨੂੰ ਕੰਪਲੀਟ ਕਰਕੇ